ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਸੱਚੇ ਧਨ ਦੀ ਗੱਲ ਕਰਦੇ ਹੋਏ, ਕਿਉਂਕਿ ਜਿਵੇਂ ਕਿ ਆਪਾਂ ਸ਼ਲੋਕ ਦੇ ਵਿੱਚ ਹੀ ਸਰਵਣ ਕੀਤਾ ਕਿ ਸਾਥ ਨਾ ਚਾਲੈ ਬਿਨ ਭਜਨ ਵਿਖਿਆ ਸਗਲੀ ਛਾਰ। ਨਾਲ ਕੀ ਜਾਣਾ, ਦੁਨਿਆਵੀ ਧਨ ਨਹੀਂ, ਕੇਵਲ ਨਾਮ ਸਿਮਰਨ ਤੇ ਭਜਨ ਬੰਦਗੀ। ਤੇ ਇੱਥੇ ਵੀ ਸਤਿਗੁਰਾਂ ਨੇ ਉਸੇ ਹੀ ਗੱਲ ਦੀ ਅੱਗੇ ਵਿਆਖਿਆ ਕਰਦੇ ਹੋਏ, ਬਚਨਾਂ ਨੂੰ ਅੱਗੇ ਤੋਰਦੇ ਹੋਏ ਸਤਿਗੁਰ ਜੀ ਫਰਮਾਨ ਕਰਦੇ ਹਨ ਕਿ ਜਿਸ ਧਨ ਨੂੰ ਤੂੰ ਸਾਰੀ ਉਮਰ ਇਕੱਠਾ ਕਰਦਾ ਰਹਿਣਾ, ਅਸਲ ਦੇ ਵਿੱਚ ਉਹ ਸੱਚਾ ਧਨ ਨਹੀਂ, ਉਹ ਕੱਚਾ ਧਨ ਹੈ। ਤੀਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਧਨਾਸਰੀ ਰਾਗ ਵਿੱਚ ਇੱਕ ਬਚਨ ਕੀਤਾ ਹੈ। ਕਹਿਣ ਲੱਗੇ, ਕਾਚਾ ਧਨ ਸੰਚੈ ਮੂਰਖ ਗਵਾਰ। ਕਹਿੰਦੇ ਕਿ ਮੂਰਖ ਲੋਕ ਦੁਨੀਆ ਦਾ ਨਾਸ਼ਵੰਤ ਕੱਚਾ ਧਨ ਇਕੱਠਾ ਕਰਦੇ ਰਹਿੰਦੇ ਨੇ। ਮਨਮੁਖ ਭੂਲੇ ਅੰਧ ਗਵਾਰ, ਉਹ ਮਨਮੁਖ ਵੀ ਬਣ ਜਾਂਦੇ ਨੇ, ਅੰਨੇ ਹੋ ਜਾਂਦੇ ਨੇ, ਗਵਾਰ ਬਣ ਜਾਂਦੇ ਨੇ, ਜੋ ਕੇਵਲ ਤੇ ਕੇਵਲ ਦੁਨਿਆਵੀ ਧਨ ਇਕੱਠਾ ਕਰਦੇ ਨੇ। ਵਿਖਿਆ ਕੈ ਧਨ ਸਦਾ ਦੁੱਖ ਹੋਏ। ਕਹਿਣ ਲੱਗੇ ਦੁਨੀਆ ਦਾ ਧਨ ਜਿੰਨਾ ਜ਼ਿਆਦਾ ਇਕੱਠਾ ਕਰ ਲਈਏ, ਓਨੇ ਜ਼ਿਆਦਾ ਦੁੱਖ ਬੰਦੇ ਨੂੰ ਵਿਆਪਦੇ ਨੇ। ਜਿੰਨਾ ਜ਼ਿਆਦਾ ਧਨਾਢ ਹੋਏਗਾ, ਓਨਾ ਅੰਦਰੋਂ ਦੁਖੀ ਹੋਏਗਾ। ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਵਿਖਿਆ ਕਾ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਅਗਲੇ ਬਚਨ ਚ ਕਹਿਣ ਲੱਗੇ, ਸਾਚਾ ਧਨ ਗੁਰਮਤੀ ਪਾਏ। ਚਲੋ ਉਹ ਤੇ ਕੱਚਾ ਧਨ ਹੈ, ਦੁਨਿਆਵੀ ਧਨ, ਤੇ ਸੱਚਾ ਧਨ ਕਿਹੜਾ? ਉਹ ਗੁਰੂ ਦੀ ਮੱਤ, ਗੁਰੂ ਦੀ ਸਿੱਖਿਆ ਸਭ ਤੋਂ ਵੱਡਾ, ਸਭ ਤੋਂ ਸੱਚਾ ਧਨ ਹੈ। ਕਾਚਾ ਧਨ ਫੁਨ ਆਵੈ ਜਾਏ। ਕੱਚੇ ਧਨ ਨੇ ਕਦੀ ਕਿਸੇ ਕੋਲ ਕੋਈ ਮਾਇਆ ਘਟ ਗਈ, ਕਿਸੇ ਕੋਲ ਵੱਧ ਗਈ, ਕਿਸੇ ਨੂੰ ਮੁਨਾਫਾ ਹੋ ਗਿਆ, ਚਾਰ ਪੈਸੇ ਆ ਗਏ, ਕਿਸੇ ਨੂੰ ਘਾਟਾ ਪੈ ਗਿਆ, ਪੈਸੇ ਚਲੇ ਗਏ। ਇਹ ਦੁਨੀਆ ਦਾ ਧਨ ਤੇ ਆਉਂਦਾ ਜਾਂਦਾ, ਘਟਦਾ ਵੱਧਦਾ ਰਹਿੰਦਾ, ਪਰ ਜਿਹੜਾ ਗੁਰੂ ਦੇ ਗਿਆਨ ਦਾ ਧਨ ਹੈ, ਉਹ ਇੱਕ ਵਾਰੀ ਪ੍ਰਾਪਤ ਹੋ ਜਾਏ, ਉਹ ਕਿਤੇ ਨਹੀਂ ਜੇ ਜਾਂਦਾ। ਅਗਲੇ ਬਚਨਾਂ 'ਚ ਕਹਿਣ ਲੱਗੇ, ਮਨਮੁਖ ਭੂਲੇ ਸਭ ਮਰੇ ਗਵਾਰ, ਭਵਜਲ ਡੂਬੇ ਨਾ ਉਰਵਾਰ ਨਾ ਪਾਰ। ਕਹਿਣ ਲੱਗੇ ਮਨ ਦੇ ਪਿੱਛੇ ਤੁਰ ਕੇ ਕੇਵਲ ਦੁਨਿਆਵੀ ਧਨ ਮਗਰ ਭੱਜਣ ਵਾਲੇ ਲੋਕ ਆਖਰ ਨੂੰ ਇਸ ਸੰਸਾਰ ਸਮੁੰਦਰ ਤੋਂ ਡੁੱਬ ਜਾਂਦੇ ਨੇ, ਉਹਨਾਂ ਦਾ ਕੋਈ ਥਹੁ ਟਿਕਾਣਾ ਨਹੀਂ ਰਹਿੰਦਾ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਜਿਸ ਮਾਇਆ ਦੇ ਵਾਸਤੇ ਤੂੰ ਦੁਨੀਆ ਦੇ ਚਾਰ ਚੁਫੇਰੇ ਭੱਜਦਾ, ਚਾਰ ਕੁੰਟ ਦਾ ਮਤਲਬ ਹੈ ਚਾਰੇ ਦਿਸ਼ਾਵਾਂ। ਚਾਰੇ ਦਿਸ਼ਾਵਾਂ ਦਾ ਇੱਥੇ ਮਤਲਬ ਹੈ ਕਿ ਬੰਦਾ ਜਿੱਧਰ ਨੂੰ ਵੀ ਉਹਨੂੰ ਧਨ ਵੇਖਦਾ, ਬੰਦਾ ਭੱਜ ਤੁਰਦਾ। ਜਿਹੜੇ ਪਾਸੇ ਕੋਈ ਮੁਨਾਫਾ ਦਿਸਿਆ, ਜਿਹੜੇ ਪਾਸੇ ਕੋਈ ਦਿਸਿਆ ਵੀ ਇਸ ਪਾਸਿਓਂ ਧਨ ਮਿਲੇਗਾ, ਇਨਸਾਨ ਭੱਜਣ ਦੀ ਕੋਸ਼ਿਸ਼ ਕਰਦਾ। ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਧਾਵੈ ਦਾ ਮਤਲਬ ਹੈ ਭੱਜਣਾ। ਅਗਲੇ ਬਚਨ ਵਿੱਚ ਕਹਿਣ ਲੱਗੇ, ਸੋ ਧਨ ਹਰ ਸੇਵਾ ਤੇ ਪਾਵੈ। ਅਸਲ ਦੇ ਵਿੱਚ ਸਾਡਾ ਧਨ ਇਕੱਠਾ ਕਰਨ ਦਾ ਜਿਹੜਾ ਵਿਚਲਾ ਵੱਡਾ ਮਕਸਦ ਹੈ ਉਹ ਕੀ ਹੈ ਕਿ ਇਸ ਧਨ ਦੇ ਨਾਲ ਸਾਨੂੰ ਸੁੱਖ ਸ਼ਾਂਤੀ ਮਿਲੇ, ਸੁੱਖ ਮਿਲੇ। ਲੋਕ ਸੁੱਖ ਵਾਸਤੇ ਮਾਇਆ ਇਕੱਠੀ ਕਰਦੇ ਨੇ। ਇੰਨੇ ਔੜ ਪੌੜ ਜਿਹੜੇ ਦੁਨੀਆ ਦੇ ਲੋਕ ਕਰ ਰਹੇ ਨੇ, ਉਹਦਾ ਮੇਨ ਮਕਸਦ ਤੇ ਇਹੀ ਹੈ ਨਾ ਕਿ ਮੈਂ ਸੁਖੀ ਰਵਾਂ ਤੇ ਮੈਂ ਸ਼ਾਂਤੀ ਨਾਲ ਰਵਾਂ। ਪਰ ਕਹਿਣ ਲੱਗੇ ਇਸ ਧਨ ਵਿੱਚ ਸੁੱਖ ਅਤੇ ਸ਼ਾਂਤੀ ਨਹੀਂ। ਇਹ ਜਿਹੜੇ ਧਨ ਨੂੰ ਤੁਸੀਂ ਲੱਭਦੇ ਹੋ, ਸੋ ਧਨ ਹਰ ਸੇਵਾ ਤੇ ਪਾਵੈ। ਪ੍ਰਭੂ ਦੀ ਸੇਵਾ ਕਰਕੇ, ਪਰਮਾਤਮਾ ਦੇ ਲੜ ਲੱਗ ਕੇ, ਨਾਮ ਜਪ ਕੇ ਉਹ ਧਨ ਸੁੱਖ ਸ਼ਾਂਤੀ ਵਾਲਾ ਧਨ ਪ੍ਰਾਪਤ ਹੋ ਸਕਦਾ ਹੈ। ਮਾਇਆ ਦੇ ਵਿੱਚੋਂ ਧਨ ਜਿਹੜਾ ਉਹ ਪ੍ਰਾਪਤ ਨਹੀਂ ਹੋ ਸਕਦਾ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਜਿਸ ਕੋ ਜਿਸ ਸੁਖ ਕੋ ਨਿਤ ਬਾਂਛੈ ਮੀਤ, ਸੋ ਸੁਖ ਸਾਧੂ ਸੰਗ ਪਰੀਤ। ਕਹਿਣ ਲੱਗੇ, ਹੇ ਮੇਰੇ ਮਿੱਤਰ, ਜਿਸ ਸੁਖ ਨੂੰ ਤੂੰ ਸਦਾ ਲੋਚਦਾ ਕਿ ਮੈਨੂੰ ਆਹ ਸੁੱਖ ਮਿਲੇ, ਜਿਸ ਸੁਖ ਕੋ ਨਿਤ ਬਾਂਛੈ ਮੀਤ, ਬਾਂਛੈ ਦਾ ਮਤਲਬ ਹੈ ਚਾਹਣਾ, ਤਮੰਨਾ ਰੱਖਣੀ, ਮੀਤ ਦਾ ਮਤਲਬ ਹੈ ਮਿੱਤਰ। ਹੇ ਮੇਰੇ ਮਿੱਤਰ ਪਿਆਰੇ, ਜੇ ਤੂੰ ਸੱਚਾ ਸੁੱਖ ਪ੍ਰਾਪਤ ਕਰਨਾ ਚਾਹੁੰਦਾ ਹੈ, ਸੋ ਸੁਖ ਸਾਧੂ ਸੰਗ ਪ੍ਰੀਤ। ਤੇ ਉਹ ਸੁੱਖ ਕਿੱਥੋਂ ਮਿਲੇਗਾ? ਸਾਧੂ ਸੰਗ ਪ੍ਰੀਤ, ਸਾਧ ਸੰਗਤ ਦੇ ਨਾਲ ਪ੍ਰੇਮ ਪਾ ਲਾ, ਆਪਣਾ ਪਿਆਰ ਸਤ ਸੰਗ ਦੇ ਨਾਲ ਪਾ ਲੈ, ਫੇਰ ਉਹ ਧਨ ਤੈਨੂੰ ਪ੍ਰਾਪਤ ਹੋਵੇਗਾ। ਜਿਸ ਸੋਭਾ ਕੋ ਕਰੇ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸਰਨੀ। ਅਗਲੇ ਬਚਨਾਂ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਿਸ ਸੋਭਾ ਕੋ ਕਰੇ ਭਲੀ ਕਰਨੀ, ਜਿਹੜੀ ਸੋਭਾ ਦੀ ਖਾਤਰ ਤੂੰ ਨੇਕ ਕੰਮ ਕਰਨੇ ਸ਼ੁਰੂ ਕਰਦਾ ਵੀ ਚਲੋ ਲੋਕਾਂ ਦੀ ਸੋਭਾ ਮਿਲ ਜਾਵੇ। ਦੇਖੋ, ਨੇਕ ਕੰਮ ਬੰਦਾ ਦੋ ਕਾਰਨਾਂ ਵਾਸਤੇ ਕਰਦਾ ਹੈ। ਪਹਿਲਾ ਕਾਰਨ ਤੇ ਇਹ ਹੈ ਕਿ ਮੈਂ ਆਹ ਚੰਗਾ ਕੰਮ ਕਰ ਦੇਵਾਂ, ਦੁਨੀਆ ਦੇ ਲੋਕ ਮੇਰੀ ਵਡਿਆਈ ਕਰਨ। ਆਪਣੀ ਵਡਿਆਈ ਦੀ ਭੁੱਖ ਖਾਤਰ ਮਨੁੱਖ ਕਈ ਵਾਰੀ ਚੰਗਾ ਕਰਮ, ਕੋਈ ਨੇਕ ਕਰਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਦੂਸਰਾ ਨੇਕ ਕਰਮ ਹੈ ਆਪਣੀ ਆਤਮਾ ਦੀ ਤ੍ਰਿਪਤੀ, ਸੰਤੁਸ਼ਟੀ ਤੇ ਪ੍ਰਮਾਤਮਾ ਅੱਗੇ ਸੱਚਾ ਹੋਣ ਲਈ। ਇੱਕ ਦੁਨੀਆ ਦੇ ਅੱਗੇ ਸੱਚੇ ਬਣਨ ਲਈ ਕਰਦੇ ਨੇ, ਇੱਕ ਪ੍ਰਮਾਤਮਾ ਦੇ ਅੱਗੇ ਸੱਚੇ ਬਣਨ ਲਈ। ਨੇਕ ਕੰਮ ਦੋ ਕਾਰਨਾਂ ਵਾਸਤੇ ਕੀਤੇ ਜਾਂਦੇ ਨੇ। ਕਹਿਣ ਲੱਗੇ, ਜਿਸ ਸੋਭਾ ਕੋ ਕਰੇ ਭਲੀ ਕਰਨੀ, ਜਿਸ ਸੋਭਾ ਦੇ ਵਾਸਤੇ ਤੂੰ ਨੇਕ ਕਮਾਈ ਕਰਦਾ ਹੈ, ਸਾ ਸੋਭਾ ਭਜ ਹਰ ਕੀ ਸਰਣੀ। ਭਜ ਦਾ ਮਤਲਬ ਹੈ ਕਹਿੰਦੇ ਜਾਣਾ। ਉਹ ਸੋਭਾ ਖੱਟਣ ਵਾਸਤੇ ਤੂੰ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾ ਕੇ ਪੈ ਜਾ। ਉਸ ਤੋਂ ਇਲਾਵਾ ਉਹ ਸੋਭਾ ਕਿਤੇ ਦੁਨੀਆ ਦੇ ਲੋਕ, ਇਹ ਦੁਨਿਆਵੀ ਸੋਭਾ ਅੱਜ ਜੈ ਜੈਕਾਰਾਂ ਨੇ, ਕੱਲ੍ਹ ਨੂੰ ਇਸੇ ਦੁਨੀਆ ਨੇ ਇਸੇ ਮੂੰਹ ਦੇ ਨਾਲ ਨਿੰਦਣਾ ਸ਼ੁਰੂ ਕਰ ਦੇਣਾ। ਚੇਤੇ ਰੱਖਣਾ, ਜਿਹਨੂੰ ਅੱਜ ਲੋਕ ਨਿੰਦ ਰਹੇ ਨੇ, ਇਹ ਨਹੀਂ ਪਤਾ ਕੱਲ੍ਹ ਨੂੰ ਉਹਨੂੰ ਸਲਾਹੁਣ ਲੱਗ ਜਾਣ। ਕੇਵਲ ਤੇ ਕੇਵਲ ਪਰਮਾਤਮਾ ਦੇ ਅੱਗੇ ਸੱਚੇ ਰਹੀਏ। ਦੁਨੀਆ ਦੇ ਅੱਗੇ ਅੱਜ ਤੱਕ ਨਾ ਕੋਈ ਸੱਚਾ ਬਣ ਸਕਿਆ ਤੇ ਗੁਰਬਾਣੀ ਵੀ ਕਹਿੰਦੀ ਹੈ ਕਿ ਨਾ ਕੋਈ ਬਣਨ ਦਾ ਫਾਇਦਾ ਹੈ। ਤੁਸੀਂ ਆਪਣੇ ਪਰਮਾਤਮਾ, ਆਪਣੀ ਆਤਮਾ ਦੇ ਅੱਗੇ, ਆਤਮਾ ਤੇ ਪਰਮਾਤਮਾ, ਜਦੋਂ ਆਪਣੇ ਆਪ ਦੀ ਨਜ਼ਰ ਅਤੇ ਪਰਮਾਤਮਾ ਦੀ ਨਿਗਾਹ ਦੇ ਵਿੱਚ ਮਨੁੱਖ ਸੱਚਾ ਹੈ, ਬਸ ਇਸ ਤੋਂ ਜ਼ਿਆਦਾ ਉਹਨੂੰ ਕੁਝ ਨਹੀਂ ਚਾਹੀਦਾ। ਅਗਲੇ ਬਚਨ ਵਿੱਚ ਕਹਿਣ ਲੱਗੇ, ਅਨਕ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਔਖਦ ਲਾਏ। ਕਹਿਣ ਲੱਗੇ ਜਿਹੜੇ ਤੈਨੂੰ ਇਹ ਹਉਮੈ ਦੇ ਰੋਗ ਲੱਗੇ ਨੇ ਨਾ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਰੋਗ ਲੱਗੇ ਨੇ, ਮਾਨਸਿਕ ਰੋਗ, ਇਹ ਬੜੇ ਉਪਾਵ ਕਰਨ ਤੋਂ ਬਾਅਦ ਵੀ ਇਹ ਰੋਗ ਮਿਟਦੇ ਨਹੀਂ। ਹੁਣ ਕਿਸੇ ਮਨੁੱਖ ਨੂੰ ਚੋਰੀ ਕਰਨ ਦੀ ਆਦਤ ਪੈ ਗਈ, ਕੋਈ ਟੀਕਾ ਨਹੀਂ ਬਣਿਆ ਵੀ ਉਹਨੂੰ ਚੋਰੀ ਕਰਨ ਤੋਂ ਹਟਾ ਲਵੇ। ਕਿਸੇ ਮਨੁੱਖ ਨੂੰ ਝੂਠ ਬੋਲਣ ਦੀ ਆਦਤ ਪੈ ਗਈ, ਕੋਈ ਦਵਾਈ ਐਸੀ ਨਹੀਂ ਬਣੀ, ਕੋਈ ਡਾਕਟਰ ਨਹੀਂ ਬਣਿਆ, ਆਪਰੇਸ਼ਨ ਨਹੀਂ ਕਰ ਸਕਦੇ ਵੀ ਉਹਦੇ ਵਿੱਚੋਂ ਝੂਠ ਬੋਲਣ ਵਾਲਾ ਜਿਹੜਾ ਉਹ ਜਿਹੜਾ ਪਾਰਟ ਹੈ, ਪੁਰਜਾ ਹੈ, ਉਹਨੂੰ ਕੱਢ ਦਈਏ ਤੇ ਉਹ ਬੰਦਾ ਸੱਚ ਬੋਲਣ ਲੱਗ ਜਾਏ। ਐਸਾ ਕੁਝ ਨਹੀਂ। ਸਤਿਗੁਰ ਜੀ ਕਹਿਣ ਲੱਗੇ, ਅਨਕ ਉਪਾਵੀ ਰੋਗ ਨਾ ਜਾਏ। ਬੜੇ ਯਤਨ ਕੀਤੇ, ਇਹ ਰੋਗ, ਇਹ ਦੁੱਖ, ਇਹ ਮਨੁੱਖ ਦਾ ਖਹਿੜਾ ਨਹੀਂ ਛੱਡਿਆ, ਤੇ ਫਿਰ ਰੋਗ ਜਾਏਗਾ ਕਿੱਦਾਂ? ਕਹਿਣ ਲੱਗੇ ਰੋਗ ਮਿਟੈ ਹਰ ਔਖਦ ਲਾਏ। ਔਖਦ ਕਹਿੰਦੇ ਨੇ ਦਵਾਈ ਨੂੰ, ਹਰ ਔਖਦ ਪਰਮਾਤਮਾ ਦੇ ਨਾਮ ਦੀ ਦਵਾਈ। ਇਹ ਰੋਗ ਉਦੋਂ ਮਿਟਦਾ ਜਦੋਂ ਮਨੁੱਖ ਇਹਨਾਂ ਰੋਗਾਂ ਵਾਸਤੇ ਨਾਮ ਸਿਮਰਨ ਭਜਨ ਬੰਦਗੀ ਦੀ ਦਵਾਈ ਲੈਣੀ ਸ਼ੁਰੂ ਕਰ ਦਿੰਦਾ। ਜਿੰਨਾ ਚਿਰ ਸਿਮਰਨ ਨਹੀਂ, ਭਜਨ ਨਹੀਂ, ਜਿਹਨੂੰ ਅੰਗਰੇਜ਼ ਲੋਕ, ਚਲੋ ਆਪਾਂ ਤੇ ਕਹਿ ਦਿੰਦੇ ਆ ਵੀ ਇਹ ਤੇ ਜੀ ਅਨਪੜ੍ਹਾਂ ਵਾਲੀਆਂ ਗੱਲਾਂ ਨੇ, ਜਿਹੜੇ ਅੰਗਰੇਜ਼ ਲੋਕ ਚੰਦ ਸੂਰਜ ਤੱਕ ਪਹੁੰਚ ਗਏ, ਇੰਨੀ ਤਰੱਕੀ ਕਰ ਲਈ, ਉਹਨਾਂ ਅੰਗਰੇਜ਼ਾਂ ਨੇ ਵੀ ਆਪਣੇ ਦੇਸ਼ ਦੇ ਵਿੱਚ ਮੈਡੀਟੇਸ਼ਨ ਸੈਂਟਰ ਖੋਲ੍ਹੇ ਨੇ। ਮੈਡੀਟੇਸ਼ਨ ਸੈਂਟਰ ਦਾ ਮਤਲਬ ਹੈ ਜਿੱਥੇ ਧਿਆਨ ਇਕਾਗਰ ਕੀਤਾ ਜਾਂਦਾ ਹੈ। ਇੱਕ ਕਿਸਮ ਦਾ ਉਹ ਵੀ ਨਾਮ ਸਿਮਰਨ ਹੈ, ਉਹ ਅੰਦਰ ਦੀ ਯਾਤਰਾ, ਉਹ ਵੀ ਅੰਦਰ ਦੀ ਯਾਤਰਾ ਨੂੰ ਮੁੱਖ ਰੱਖਦੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਦੁਨੀਆ ਤੋਂ ਬਾਹਰ ਜਾ ਕੇ ਵੀ ਦੇਖ ਲਿਆ, ਜੇ ਸ਼ਾਂਤੀ ਮਿਲੇਗੀ ਤੇ ਬੰਦੇ ਨੂੰ ਆਪਣੇ ਅੰਦਰੋਂ ਮਿਲੇਗੀ, ਬਾਹਰ ਕੁਝ ਨਹੀਂ। ਇਸ ਤੋਂ ਅਗਲੇ ਬਚਨ ਵਿੱਚ, ਅਖੀਰਲੇ ਬਚਨਾਂ ਵਿੱਚ ਸਤਿਗੁਰ ਜੀ ਫਰਮਾਨ ਕਰਦੇ ਹਨ, ਸਰਬ ਨਿਧਾਨ ਮਹਿ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਕਹਿਣ ਲੱਗੇ ਸਰਬ ਨਿਧਾਨ ਮਹਿ, ਸਾਰੇ ਖਜ਼ਾਨਿਆਂ ਦੇ ਵਿੱਚੋਂ, ਇੱਥੇ ਨਿਧਾਨ ਸ਼ਬਦ ਹੈ। ਇੱਕ ਜੇ ਦੱਦੇ ਦੇ ਨਾਲ ਆਵੇਗਾ ਨਾ ਨਿਦਾਨ, ਉਹਦਾ ਮਤਲਬ ਹੁੰਦਾ ਕਿਸੇ ਚੀਜ਼ ਦਾ ਹੱਲ ਕੱਢਣਾ, ਸੋਲਿਊਸ਼ਨ ਕਰਨਾ, ਕਿਸੇ ਮਸਲੇ ਦਾ ਹੱਲ, ਨਿਦਾਨ ਕਰਨਾ। ਤੇ ਜਿੱਥੇ ਧੱਦੇ ਦੇ ਨਾਲ ਨਿਧਾਨ ਸ਼ਬਦ ਆਏਗਾ, ਉਹਦਾ ਮਤਲਬ ਹੈ ਖਜ਼ਾਨਾ, ਨਿਧੀ, ਨਿਧ। ਸਰਬ ਨਿਧਾਨ ਮਹਿ ਹਰ ਨਾਮ ਨਿਧਾਨ। ਕਹਿਣ ਲੱਗੇ ਦੁਨੀਆ ਦੇ ਸਾਰੇ ਖਜ਼ਾਨਿਆਂ ਦੇ ਵਿੱਚੋਂ ਵੱਡਾ ਖਜ਼ਾਨਾ ਪਰਮਾਤਮਾ ਦੇ ਸਿਮਰਨ ਦਾ ਖਜ਼ਾਨਾ ਹੈ, ਨਾਮ ਦਾ ਖਜ਼ਾਨਾ ਹੈ। ਇਹਦੇ ਨਾਲ ਸਾਂਝ ਪਾਈਏ, ਇਹਦੇ ਵਿੱਚ ਖਾਤਾ ਖੋਲੀਏ। ਆਪਾਂ ਦੁਨੀਆ ਦੀਆਂ ਬੈਂਕਾਂ ਵਿੱਚ ਖਾਤਾ ਖੋਲ੍ਹਦੇ ਆ ਨਾ, ਜਾ ਕੇ ਆਪਾਂ ਕਹਿੰਦੇ ਜੀ ਖਾਤਾ ਖੋਲੋ, ਪੈਸੇ ਜਮ੍ਹਾਂ ਕਰਾਉਣੇ ਨੇ ਜਾਂ ਕਢਾਉਣੇ ਨੇ, ਲੈਣ ਦੇਣ ਪੈਸੇ ਦਾ ਕਰਦੇ ਆ। ਕਹਿਣ ਲੱਗੇ ਇੱਕ ਬੈਂਕ ਹੋਰ ਹੈ, ਉਹਦੇ ਵਿੱਚ ਵੀ ਖਾਤਾ ਖੋਲ੍ਹ ਲੈ, ਉਹ ਹੈ ਸਿਮਰਨ, ਨਾਮ ਸਿਮਰਨ। ਤੇ ਉਹ ਬੈਂਕ ਖੁੱਲੀ ਕਿੱਥੇ ਹੈ? ਗੁਰੂ ਘਰ ਦੇ ਵਿੱਚ, ਸਤ ਸੰਗ ਦੇ ਵਿੱਚ। ਸਤ ਸੰਗਤ ਰੂਪੀ ਬੈਂਕ ਵਿੱਚ ਜਾ, ਉੱਥੇ ਆਪਣਾ ਅਕਾਊਂਟ ਖੋਲ, ਖਾਤਾ ਖੋਲ, ਉੱਥੋਂ ਫਿਰ ਦੇਣ ਲੈਣ ਕਰ ਆਪਣੇ ਵਿਚਾਰਾਂ ਦਾ, ਉਹਦੇ ਨਾਲ ਉਹ ਧਨ ਇਕੱਠਾ ਕਰ। ਸਰਬ ਨਿਧਾਨ ਮਾਹੇ ਹਰ ਨਾਮ ਨਿਧਾਨ। ਦੁਨੀਆ ਦੇ ਸਾਰੇ ਖਜ਼ਾਨਿਆਂ ਦੇ ਵਿੱਚ ਨਾਮ ਸਿਮਰਨ ਦਾ ਖਜ਼ਾਨਾ ਸਭ ਤੋਂ ਵੱਡਾ ਹੈ। ਤੇ ਨਾਲ ਹੀ ਕਹਿਣ ਲੱਗੇ ਜਪ ਨਾਨਕ ਦਰਗਹਿ ਪ੍ਰਵਾਨ, ਇਹਨੂੰ ਜਪ ਲਿਆ ਕਰ, ਇਹ ਤੇਰਾ ਦਰਗਾਹ ਵਿੱਚ ਵੀ ਪ੍ਰਵਾਨ ਹੋਏਗਾ, ਕੇਵਲ ਇਸ ਦੁਨੀਆ ਤੇ ਨਹੀਂ। ਇਹ ਦੁਨੀਆ ਦਾ ਧਨ ਦੁਨੀਆ ਤੱਕ ਹੀ ਰਹਿਣਾ, ਪਰ ਨਾਮ ਸਿਮਰਨ ਦਾ ਧਨ ਐਸਾ ਧਨ ਹੈ, ਐਸੀ ਪੂੰਜੀ ਹੈ, ਇਹ ਧਨ ਇਸ ਦਰਗਾਹ ਵਿੱਚ ਨਹੀਂ, ਅਗਲੀ ਦਰਗਾਹ ਪਰਮਾਤਮਾ ਦੇ ਦਰ ਤੱਕ ਵੀ ਸਾਡੇ ਨਾਲ ਨਿਭੇਗਾ। ਸਤਿਗੁਰੂ ਜੀ ਕਿਰਪਾ।